ਦਿਹਾੜਾ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਵਿਖੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜੋ ਖਾਲਸੇ ਪੰਥ ਦੀ ਸਾਜਨਾ ਕੀਤੀ। ਸੋ ਅੱਜ ਪੂਰੇ ਵਰਲਡ ਵਿੱਚ ਨਾਨਕ ਲੇਵਾ ਸਿੱਖ ਸੰਗਤਾਂ ਵਿਸਾਖੀ ਦਾ ਦਿਹਾੜਾ ਮਨਾ ਰਹੀਆਂ ਹਨ। ਬਹੁਤ ਮਹਾਨ ਸਿੱਖਾਂ ਦਾ ਅਹਿਮ ਦਿਹਾੜਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਮੌਕੇ ਵਿਸਾਖੀ ਦੇ ਦਿਹਾੜੇ ਤੇ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਵਿਖੇ ਖੜੇ ਆ ਤੇ ਜਿਵੇਂ ਕਿ ਤੁਸੀਂ ਕੱਲ ਉਪਰਾਲਾ ਕਾਫੀ ਸੰਗਤ ਨੇ ਦੇਖਿਆ ਵੀ ਆ, ਵਿਸਾਖੀ ਦੇ ਦਿਹਾੜੇ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਕੀਤਾ ਸੀ, ਜਿੱਥੇ ਕਿ ਜ਼ਿਆਦਾਤਰ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਵਿਸਾਖੀ ਮਨਾਈ ਕਿਉਂ ਜਾਂਦੀ ਹੈ। ਪਰ ਉੱਥੇ ਹੀ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ, ਇੱਕ ਉਪਰਾਲਾ ਵੀਰ ਉਹਨਾਂ ਵੱਲੋਂ ਕੀਤਾ ਜਾ ਰਿਹਾ ਜਸਪਾਲ ਸਿੰਘ ਪਵਾਤ ਜੀ ਵੱਲੋਂ, ਜੋ ਕਿ ਇੱਕ ਗੁਰਮਤਿ ਦਾ ਪੇਪਰ ਲੈ ਰਹੇ ਨੇ ਤੇ ਨਾਲ ਦੀ ਨਾਲ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ ਇਨਾਮ ਵੀ ਦਿੱਤੇ ਜਾਣਗੇ, ਜੋ ਕਿ ਬਹੁਤ ਵਧੀਆ ਉਪਰਾਲਾ ਹੈ। ਸੋ ਕੀ ਇਹ ਉਪਰਾਲਾ ਹੈ ਤੇ ਕੀ ਕੀ ਇਨਾਮ ਦਿੱਤੇ ਜਾਣਗੇ, ਕੀ ਪੂਰੀ ਗੱਲਬਾਤ ਹੈ, ਇਹਨਾਂ ਤੋਂ ਪਤਾ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਉਪਰਾਲਾ ਕੀ ਹੈ ਜੀ, ਪਹਿਲਾਂ ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਵਿਸਾਖ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਸੁਣਨ ਵਾਲੇ ਵੀਰਾਂ ਨੂੰ ਤੇ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਖਾਲਸੇ ਪ੍ਰਗਟ ਦਿਵਸ ਦੀਆਂ। ਉਪਰਾਲਾ ਜੀ ਮਹਾਰਾਜ ਕਰਾ ਰਹੇ ਆ ਪਾਤਸ਼ਾਹ ਜੀ ਦਇਆਵਾਨ। ਤੇ ਵਿਸਾਖੀ ਦੇ ਸਪੈਸ਼ਲ ਅਸੀਂ ਐਤਕੀ ਬੱਚਿਆਂ ਨੂੰ ਰੇਂਜਰ ਸਾਈਕਲ ਰੱਖੇ ਆ ਜੀ, ਜਿਹੜੇ ਬੱਚੇ ਫਸਟ ਸੈਕਿੰਡ ਥਰਡ ਆਉਣਗੇ, ਤੁਹਾਡੇ ਸਾਹਮਣੇ ਹੀ ਰੇਂਜਰ ਸਾਈਕਲ ਅਸੀਂ ਖੜੇ ਕਰੇ ਹੋਏ ਆ। ਤੇ ਨਾਲ ਹੋਰ ਵੀ ਬਹੁਤ ਇਨਾਮ ਨੇ ਜਿਹੜੇ ਬੱਚਿਆਂ ਨੂੰ ਦੇ ਰਹੇ ਆ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ ਇਹ ਹੈ ਵੀ ਇਤਿਹਾਸ ਦਾ ਸਾਡੇ ਕੋਲ ਪੇਪਰ ਹੈ ਜੀ ਇੱਕ, ਇਹ ਤਿਆਰ ਕਰਿਆ ਹੋਇਆ, ਜਿਹਦੇ 'ਚ ਅਕਾਲੀ ਫੂਲਾ ਸਿੰਘ ਕੌਣ ਸੀ ਜਿਵੇਂ ਕਿ ਵਗੈਰਾ ਹੈ ਨਾ, ਗੁਰੂ ਅੰਗਦ ਦੇਵ ਜੀ ਕਿੰਨੀ ਸੰਤਾਨ ਸੀ, ਗੁਰੂ ਅਮਰਦਾਸ ਜੀ ਨੇ ਕਿਹੜੇ ਤਿੰਨ ਭੱਬੇ ਮਾਤਾ ਭਾਨੀ ਜੀ ਨੂੰ ਆਪਣੇ ਦੇਹ ਦੇ ਰੂਪ ਦਿੱਤੇ, ਤੇ ਇਦਾਂ ਜੀ ਗੁਰੂ ਅੰਮ੍ਰਿਤਸਰ ਪੰਜ ਸਰੋਵਰਾਂ ਨਾਮ, ਹਾਂਜੀ, ਤੇ ਜਫਰਨਾਮੇ ਦਾ ਕੀ ਅਰਥ ਆ, ਇਦਾਂ ਦੇ ਸਵਾਲ ਜਵਾਬ ਨੇ ਕਾਫੀ ਹੋਰ ਵੀ ਵੀਹ।
ਠੀਕ ਹੈ ਜੀ। ਹਾਂਜੀ। ਇਹ ਇਹ ਸਟੈਂਡਰਡ ਦੇ ਹਿਸਾਬ ਨਾਲ ਦਿੰਦੇ ਹੋ ਪੇਪਰ ਕਿ ਇੱਕੋ ਪੇਪਰ ਆ ਸਾਰਿਆਂ ਨੂੰ?
ਇਹ ਜੀ ਤਕਰੀਬਨ ਬੱਚਿਆਂ ਨੂੰ ਅਸੀਂ ਰੱਖਿਆ ਹੋਇਆ ਵੀ ਜਿਹੜੇ ਤਕਰੀਬਨ ਅੱਠ ਨੌ ਸਾਲ ਦੀ ਉਮਰ ਤੋਂ ਲੈ ਕੇ ਬੱਚਿਆਂ ਨੂੰ, ਕੋਈ ਜ਼ਿਆਦਾ ਨਹੀਂ ਆ ਵਿੱਚ, ਬਹੁਤ ਵੀ ਪੰਜਾਂ ਤੱਕ ਦਾ ਨਾਮ ਵੀ ਆ, ਬਹੁਤ ਈਜੀ ਵੀ ਪੇਪਰ ਆ ਬਹੁਤ ਜ਼ਿਆਦਾ ਵਿੱਚ। ਤੇ ਜਿਹੜੇ ਬੱਚੇ ਇਦਾਂ ਵੀ ਸਾਨੂੰ ਸੁਣਾ ਜਾਂਦੇ ਆ, ਮੁੱਢਲੀ ਜਾਣਕਾਰੀ ਸਿੱਖ ਧਰਮ ਦੀ, ਗੁਰੂ ਨਾਨਕ ਸਾਹਿਬ ਦੇ ਨਾਮ, ਪੰਜਾਂ ਪਿਆਰਿਆਂ ਦੀ ਤਾਕਤ, ਚਾਰ ਧਾਮ ਔਰ ਆਦਿ ਵਗੈਰਾ, ਹਾਂਜੀ, ਤੇ ਉਹਨਾਂ ਨੂੰ ਪੰਜ ਕਕਾਰ, ਉਹਨਾਂ ਨੂੰ ਵੀ ਛੋਟਾ ਨਾਮ ਦੇ ਦਈਦਾ। ਤੇ ਬਾਕੀ ਪੇਪਰ ਚੋਂ ਜਿਹੜੇ ਉਹ ਰੇਂਜਰ ਸਾਈਕਲ ਵਗੈਰਾ ਅਸੀਂ ਰੱਖੇ ਹੋਏ ਆ, ਉਹ ਬੱਚਿਆਂ ਨੂੰ ਚਾਰ ਵਜੇ ਡਰਾ ਅਸੀਂ ਕੱਢ ਰਹੇ ਹਾਂ। ਉਹ ਬੱਚੇ ਜਿਹੜੇ ਸਾਡੇ ਕੋਲ ਵਧੀਆ ਹੋਣਗੇ ਤੇ ਹੋਰਾਂ ਨੂੰ ਵੀ ਇਨਾਮ ਦਿੱਤੇ ਜਾ ਰਹੇ ਆ। ਇਹ ਤਾਂ ਕਰਕੇ ਰੱਖਿਆ ਜੀ, ਦੇਖੋ ਸਾਡੀ ਸਿੱਖ ਕੌਮ ਲੰਗਰ ਬਹੁਤ ਲਾਉਂਦੀ ਆ।
ਮੈਂ ਉਹੀ ਪੁੱਛਣਾ ਸੀ ਵੀ ਮਨ 'ਚ ਕਿਵੇਂ ਆਇਆ ਇਹ ਉਪਰਾਲਾ ਜੀ ਤੁਹਾਡੇ?
ਨਹੀਂ, ਇਹ ਇੱਕ ਭਾਈ ਸਾਹਿਬ ਜੀ ਅੱਜ ਤੋਂ ਨਹੀਂ, ਬਹੁਤ ਟਾਈਮ ਤੋਂ ਚੱਲ ਰਿਹਾ, ਸਾਨੂੰ ਬਹੁਤ ਟਾਈਮ ਹੋ ਗਿਆ।
ਅੱਛਾ ਜੀ।
ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਸਾਢੇ ਪੰਜ ਸੌ ਸਾਲਾ ਮਨਾਇਆ ਸੀ ਨਾ ਪੱਪਾ ਨੇ ਉੱਥੇ ਮਹਾਰਾਜ ਦਾ ਪਾਤਸ਼ਾਹ ਜੀ ਦਾ, ਉਦੋਂ ਵੀ ਅਸੀਂ ਉੱਥੇ ਇਸ ਤਰ੍ਹਾਂ ਦਾ ਉਪਰਾਲਾ ਪਾਤਸ਼ਾਹ ਨੇ ਕਰਾਇਆ। ਸਾਡਾ ਮੇਨ ਕੰਮ ਆ ਬੱਚਿਆਂ ਨੂੰ ਪਿੰਡਾਂ 'ਚ ਕੈਂਪ ਲਾਉਣੇ, ਧਾਰਮਿਕ ਫਿਲਮਾਂ, ਦਸਤਾਰਾਂ, ਇਤਿਹਾਸ ਦੀ ਜਾਣਕਾਰੀ ਬੱਚਿਆਂ ਤੋਂ ਲੈ ਕੇ ਉਹਨੂੰ ਪੇਪਰ ਲੈ ਕੇ ਉਹਨਾਂ ਨੂੰ ਪਹਿਲਾਂ ਦੇਣੀ ਆ ਇਤਿਹਾਸ ਦੀ ਜਾਣਕਾਰੀ ਪੂਰੀ, ਫਿਰ ਉਹ ਪੇਪਰ ਲੈ ਕੇ ਇਨਾਮ ਦੇਣੇ। ਇਹ ਪਿੰਡਾਂ 'ਚ ਉਪਰਾਲੇ ਸਤਿਗੁਰੂ ਸੇਵਾ ਲੈਂਦੇ ਆ। ਤੇ ਵੱਡੇ ਦਿਹਾੜਿਆਂ 'ਤੇ ਜਿਵੇਂ ਸਭਾ ਹੋ ਗਈ, ਸ਼ਹੀਦੀ ਦਿਹਾੜੇ, ਉਦੋਂ ਦਸਤਾਰ ਲੰਗਰ, ਜਿਹੜੇ ਕੇਸ ਜਿਹੜਾ ਪੱਕਣ ਦਾ ਪ੍ਰਣ ਰੱਖਦੇ। ਅੱਜ ਬੀਬੀ ਆਈ ਸਾਡੇ ਕੋਲ, ਉਹ ਬੱਚੇ ਦੇ ਕੇਸ ਰੱਖ ਕੇ ਗਈ ਆ।
ਅੱਛਾ ਜੀ।
ਅਸੀਂ ਉਹਨਾਂ ਪੂਰਾ ਐਡਰੈਸ ਉਹਨੂੰ ਪੂਰਾ ਪੁੱਛਿਆ ਵੀ ਅਰਦਾਸ ਕਰਕੇ ਆ ਵੀ ਇੱਦਾਂ ਨਹੀਂ ਤੂੰ ਬਣਾ ਕੇ ਕੱਲ੍ਹ ਨੂੰ ਲਾ ਕੇ ਰੱਖ ਦੇਵੇਂ। ਅੱਗੇ ਵੀ ਬਹੁਤ ਚੈਨਲ ਵਾਲੇ ਵੀਰ ਪਾਉਂਦੇ ਆ ਵੀ ਇੱਦਾਂ ਮਹਾਰਾਜ ਦੀ ਕਿਰਪਾ ਨਾਲ ਵੀ ਸਾਰੇ ਸੇਵਾਵਾਂ ਗੁਰੂ ਸਾਹਿਬ ਪਿੰਡਾਂ ਵਿੱਚ ਵੀ ਵੱਡੇ ਦਿਹਾੜਿਆਂ ਦੇ। ਐਤਕੀ ਨਵਾਂ ਉਪਰਾਲਾ ਮਹਾਰਾਜ ਨੇ ਕਰਾਇਆ ਵਿਸਾਖੀ 'ਤੇ ਵੀ ਰੇਂਜਰ ਸਾਈਕਲ ਅਸੀਂ ਆਹ ਪੇਪਰ ਲੈ ਕੇ ਦੇ ਰਹੇ ਹਾਂ ਬੱਚਿਆਂ ਨੂੰ ਇਤਿਹਾਸ ਵਿੱਚੋਂ। ਕਮ ਸੇ ਕਮ ਜਿਹੜਾ ਬੱਚਾ ਪੜ੍ਹੂਗਾ ਉਹਨੂੰ ਪਤਾ ਲੱਗੂ ਵੀ ਸਾਡਾ ਇਤਿਹਾਸ ਆਹ ਹੈ, ਵੀ ਅਕਾਲੀ ਫੂਲਾ ਸਿੰਘ ਕੌਣ ਸੀ ਇੱਦਾਂ ਵਗੈਰਾ।
ਨਹੀਂ, ਜ਼ਰੂਰੀ ਆ ਬਹੁਤ ਜੀ।
ਹਾਂ, ਜੇ ਬੰਦਾ ਸਿੰਘ ਬਹਾਦਰ ਬਾਰੇ ਜਾਂ ਹੋਰ ਬਹੁਤ ਵਧੀਆ ਸਵਾਲ ਜਵਾਬ ਇਹਦੇ ਵਿੱਚ ਨੇ। ਹਾਂਜੀ,
ਤੇ ਇਹ ਤੋਂ ਪਹਿਲਾਂ ਆਪਾਂ ਅੱਗੇ ਵਧੀਏ ਜੀ, ਇੱਕ ਤੁਸੀਂ ਜਿਵੇਂ ਗੱਲਬਾਤ ਕੀਤੀ ਕਿ ਇਤਿਹਾਸ ਬਾਰੇ ਜਾਣਨਾ ਜ਼ਰੂਰੀ ਆ। ਅਸੀਂ ਕੱਲ੍ਹ ਇੱਕ ਉਪਰਾਲਾ ਕੀਤਾ ਸੀ, ਅੱਗੇ ਵੀ ਕਰਦੇ ਰਹਿੰਦੇ ਹਾਂ ਸ਼ਹੀਦੀ ਦਿਹਾੜਿਆਂ ਤੇ ਵੀ, ਹੋਰ ਵੀ ਜਿਹੜੇ ਆਪਣੇ ਸਿੱਖ ਇਤਿਹਾਸਕ ਦਿਨ ਹੁੰਦੇ ਨੇ। ਕੱਲ੍ਹ ਅਸੀਂ ਅਨੰਦਪੁਰ ਸਾਹਿਬ ਵਿਖੇ ਗਏ ਸੀ, ਵਿਸਾਖੀ ਦੇ ਨਾਲ ਸੰਬੰਧਿਤ ਬੱਚਿਆਂ ਨੂੰ ਸਵਾਲ ਕੀਤੇ, ਬਜ਼ੁਰਗਾਂ ਨੂੰ ਵੀ ਕੀਤੇ। ਨੜਿਨਵੇਂ ਪਰਸੈਂਟ ਨੂੰ ਮਤਲਬ ਪਤਾ ਹੀ ਨਹੀਂ ਕਿ ਵਿਸਾਖੀ ਦਾ ਇਤਿਹਾਸ ਕੀ ਆ। ਜ਼ਿਆਦਾਤਰ ਕਹਿੰਦੇ ਕਣਕਾਂ ਕੱਟੀਆਂ ਜਾਂਦੀਆਂ ਨੇ ਤਾਂ ਗੁਰਦੁਆਰਾ ਸਾਹਿਬ ਆਏ ਆ। ਵੀ ਇਹਦੇ ਪਿੱਛੇ ਕੀ ਕਮੀ ਲੱਗਦੀ ਆ, ਕੌਣ ਕਸੂਰਵਾਰ ਲੱਗਦਾ? ਮਾਪੇ, ਆਪਣੀਆਂ ਸੰਸਥਾਵਾਂ ਜਾਂ ਸਕੂਲ, ਕਿੱਥੇ ਕਮੀ ਰਹਿ ਗਈ ਵੀ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਨਹੀਂ ਹੈਗਾ ਆਪਣੇ ਇਤਿਹਾਸ ਬਾਰੇ ਜੀ?
ਮੈਂ ਇੱਕ ਗੱਲ ਕਹਿੰਦਾ ਭਾਈ ਸਾਹਿਬ ਜੀ, ਕਮੀ ਇੱਕ 'ਚ ਨਹੀਂ। ਜੇ ਆਪਾਂ ਕਹੀਏ ਨਾ ਪ੍ਰਚਾਰਕ ਕਮੀ, ਉਹ ਵੀ ਗਲਤ ਆ, ਲੋਕਾਂ 'ਚ ਕਮੀ ਉਹ ਵੀ ਗਲਤ ਆ, ਜਾਂ ਦੂਜੇ ਤੀਜੇ ਸਾਰਿਆਂ 'ਚ ਕਮੀ ਆ। ਸਾਰਿਆਂ 'ਚ ਕਿੱਦਾਂ ਏ ਵੀ ਜਿਹੜੇ ਸਾਡੇ ਲੋਕ ਨੇ, ਹੁਣ ਮੰਨ ਲਓ ਮੈਂ ਆ, ਮੇਰੇ ਬੱਚੇ ਆ, ਤੁਹਾਡੇ ਬੱਚੇ ਆ, ਭਾਈ ਕੈਮਰਾਮੈਨ ਦੇ ਭਾਈ ਸਾਹਿਬ ਉਹਨਾਂ ਦੇ ਬੱਚੇ ਆ, ਜੇ ਯਾਰ ਅਸੀਂ ਬੱਚਿਆਂ ਨੂੰ ਸਿੱਖਿਆ ਨਹੀਂ ਦਵਾਂਗੇ, ਅਸੀਂ ਕਿਸੇ ਤੋਂ ਕੀ ਆਸ ਰੱਖਦੇ ਹਾਂ? ਸਭ ਤੋਂ ਪਹਿਲੀ ਗੱਲ ਸਾਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ, ਸਿੱਖੀ ਬਾਰੇ ਘਰੋਂ ਸਿੱਖਿਆ ਦੇਣੀ ਚਾਹੀਦੀ ਆ। ਹੁਣ ਇੱਕ ਗੱਲ ਸੁਣੋ ਭਾਈ ਸਾਹਿਬ, ਜਿਹਨੂੰ ਆਪ ਨਹੀਂ ਪਤਾ ਗੁਰੂ ਮਾਂ ਨੂੰ, ਪਿਓ ਨੂੰ, ਦਸ ਗੁਰੂ ਕੌਣ ਆ, ਪੰਜ ਪਿਆਰੇ ਕੌਣ ਆ, ਤਖਤ ਕਿੱਥੇ ਸਾਡੇ ਕਿੱਥੇ ਆ, ਸਾਡਾ ਇਤਿਹਾਸ ਕੀ ਆ, ਉਹ ਬੱਚੇ ਨੂੰ ਕੀ ਸਿਖਾਊਗਾ?
ਕੱਲ੍ਹ ਇੱਕ ਧੀ ਆਈ ਏਦਾਂ ਹੀ, ਪੰਦਰਾਂ ਸਾਲ ਦੀ ਬੱਚੀ ਸੀ। ਅਸੀਂ ਉਹਨੂੰ ਪੁੱਛਿਆ, ਉਹਨੂੰ ਨਾ ਵਿਸਾਖੀ ਪਤਾ ਸੀ, ਨਾ ਪੰਜ ਪਿਆਰਿਆਂ ਦੇ, ਨਾ ਚਾਰ ਸਾਹਿਬਜ਼ਾਦਿਆਂ ਦੇ।
ਹੂੰ
ਉਹਦੀ ਮਾਤਾ ਨੂੰ ਕਿਹਾ ਵੀ ਤੁਸੀਂ ਕਿਉਂ ਨਹੀਂ ਦੱਸਿਆ ਜੀ, ਬੱਚੀ ਨੂੰ ਕਿਉਂ ਨਹੀਂ ਪਤਾ? ਕਹਿੰਦੀ ਜੀ ਅਸੀਂ ਤਾਂ ਮਾਨਸਾ ਰਹਿੰਦੇ ਹਾਂ, ਇਹਨੂੰ ਤਾਂ ਨਹੀਂ ਪਤਾ।
ਇਹ ਕੀ, ਇਹ ਕੀ ਬਹਾਨਾ ਕੋਈ, ਇਹਦਾ ਕੋਈ ਇਹ ਕਿਹੜੀ ਗੱਲ ਆ?
ਮਾਈ ਤੁਸੀਂ ਕਜ਼ਾਕਿਸਤਾਨ 'ਚ ਰਹਿੰਦੇ ਹੋ, ਸਾਡੇ ਸਿੰਘ ਅਫਗਾਨਿਸਤਾਨ 'ਚ ਰਹਿੰਦੇ ਸੀ, ਇਤਿਹਾਸ ਤਾਂ ਉਹ ਵੀ ਜਾਣਦੇ।
ਭਾਈ ਸਾਹਿਬ ਜੀ, ਸਿੰਘ ਸਕੂਲ ਵੀ ਇਹੋ ਜਿਹੇ ਆ ਵੀ ਅੰਗਰੇਜ਼ੀ ਮੀਡੀਅਮ ਹੋਵੇ, punjabi ਹੋਵੇ ਨਾ, ਸਾਡੇ ਲੋਕਾਂ ਦੀ ਧਾਰਨਾ ਆਪਣੀ, ਸਕੂਲਾਂ ਦਾ ਤਾਂ ਕਸੂਰ ਹੈਗਾ ਹੀ ਹੈਗਾ। ਜੇ ਲੋਕ ਸਾਡੇ ਕਹਿਣ ਸਾਡੀ ਬੱਚੇ ਨੂੰ punjabi, ਤੁਸੀਂ ਇਹ ਮੈਂ ਜੀ ਪਿੰਡਾਂ ਕੈਂਪ ਲਾਉਣ ਜਾਂਦੇ ਆ, ਇੰਨਾ ਕੁ ਬੁਰਾ ਹਾਲ ਆ ਬੱਚਿਆਂ ਦਾ, ਉਹਨਾਂ ਨੂੰ punjabi 'ਚ ਗਿਣਤੀ ਨਹੀਂ ਆਉਂਦੀ, ਅੰਗਰੇਜ਼ੀ 'ਚ ਆਉਂਦੀ ਆ, ਨਹੀਂ ਆਉਂਦੀ। ਗੁਰਮੁਖੀ 'ਚ ਗਿਣਤੀ ਨਹੀਂ ਆਉਂਦੀ, ਗੁਰਮੁਖੀ ਦੇ ਅੱਖਰ ਜਿਹੜੇ ਆਪਣੇ ਆ ਉਹ ਅੰਗ ਕਿਵੇਂ ਪੜ੍ਹ ਲੈਣਗੇ ਮਹਾਰਾਜ ਦੇ, ਕਿਵੇਂ ਅੰਗ ਤੇ ਕਿੰਨਾ ਕੁ ਕਿਵੇਂ ਹੋ ਸਕਦਾ?
ਇਹ ਤੁਸੀਂ ਜਿਹੜਾ ਸਵਾਲ ਕੀਤਾ ਜੀ, ਤੁਸੀਂ ਗੱਲਬਾਤ ਕੀਤੀ ਹੈ, ਬਹੁਤ ਵੱਡੀ ਸਮੱਸਿਆ ਵੀ ਹੈ ਇਹ, ਜਿਹੜੀ ਅੰਗਰੇਜ਼ੀ ਆਉਂਦੀ ਆ punjabi ਨਹੀਂ ਆਉਂਦੀ, ਕਿਉਂਕਿ ਆਪਣੀ ਜਿਹੜੀ ਫੈਮਲੀਆਂ ਨੇ ਪਿੰਡਾਂ 'ਚ ਰਹਿੰਦੇ ਆ, ਬਜ਼ੁਰਗ ਰਹਿੰਦੇ ਨੇ।
ਹੂੰ
ਸਿਰਫ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਅੰਗਰੇਜ਼ੀ ਵੀ ਆਉਂਦੀ ਆ, punjabi ਆਉਂਦੀ ਆ, ਬੱਚਿਆਂ ਨੂੰ ਇਕੱਲੀ ਅੰਗਰੇਜ਼ੀ ਆਉਂਦੀ ਆ, ਬਜ਼ੁਰਗਾਂ ਨੂੰ ਇਕੱਲੀ punjabi ਆਉਂਦੀ ਆ। ਮੰਨ ਲਿਓ ਮਾਂ ਪਿਓ ਕਿਤੇ ਗਏ ਵੇ ਨੇ, ਬਾਅਦ 'ਚ ਬਜ਼ੁਰਗਾਂ ਨੂੰ ਕੋਈ ਹਾਰਟ ਅਟੈਕ, ਰੱਬ ਨਾ ਕਰੇ ਕੋਈ ਇੱਦਾਂ ਦੀ ਦਿੱਕਤ ਆ ਗਈ, ਉਹ ਉਹਨਾਂ ਨੂੰ ਫੋਨ ਮਿਲਾਉਣ ਨੂੰ ਇਹ ਕਹਿਣ ਵੀ ਅਠਾਨਵੇਂ ਪੰਜ ਸੌ ਕੁਛ ਵੀ ਇੱਦਾਂ ਦਾ ਬੋਲ ਕੇ ਉਹ ਮਿਲਾ ਹੀ ਨਹੀਂ ਸਕਦੇ,
ਹੂੰ ਛੇਤੀ ਛੇਤੀ ਬੱਚਾ ਲਾਉਂਦਾ ਹੀ ਨਹੀਂ, ਮਿਲਾ ਨਹੀਂ ਸਕਦਾ ਜੀ। ਇਹ ਕਿੱਡੀ ਵੱਡੀ ਪ੍ਰੋਬਲਮ ਆ।
ਵੱਡੀ ਘਟਨਾ ਹੋ ਸਕਦੀ ਹੈ।
ਹਾਂ, ਇਹ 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 ਹੁਣ ਕਿਹਦਾ ਕਸੂਰ ਆ? ਇਹ ਮਾਂ ਪਿਓ ਦਾ ਕਸੂਰ ਆ। ਜੇ ਆਪ ਘਰ 'ਚ ਬੱਚੇ ਨੂੰ ਅਸੀਂ punjabi ਪੜ੍ਹਾਈਏ, ਦੱਸੀਏ, ਤਾਂ ਫਿਰ ਇਹ ਮਾਂ ਪਿਓ ਨੂੰ ਆਪ ਵੀ ਚਾਹੀਦਾ ਵੀ ਅਸੀਂ ਜਿੰਨਾ ਕੁ ਜਾਣਦੇ ਹਾਂ। ਦੇਖੋ ਅੱਜ ਦੇ ਸਮੇਂ 'ਚ ਬਜ਼ੁਰਗਾਂ ਨੂੰ ਛੱਡ ਦਿਓ, ਅੱਜ ਦੇ ਸਮੇਂ 'ਚ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਹੁਣ, ਉਹਨਾਂ ਸਾਰੇ ਮਾਂ ਪਿਓ ਪੜ੍ਹੇ ਹੋਏ ਆ ਭਾਈ ਸਾਹਿਬ।
ਹੂੰ
ਮੈਂ ਇਹੋ ਜਿਹੇ ਟੀ ਸਾਡੇ ਕੋਲ ਨਾ ਇੱਕ, ਮੈਂ ਨਾਂ ਨਹੀਂ ਲੈਣਾ ਤੁਹਾਡੇ ਚੈਨਲ 'ਤੇ ਹੁਣ, ਸਾਡੇ ਕੋਲ ਡਾਕਟਰ ਸਾਹਿਬ ਆਏ, ਉਹ ਬੜੇ ਪੜ੍ਹੇ ਲਿਖੇ, ਬੱਚਾ ਉਹਨਾਂ ਦਾ ਪਤਾ ਨਹੀਂ ਕਿਹੜੇ ਇੱਥੇ ਆਪਣੇ ਕਰਨਾਟਕਾ ਵਗੈਰਾ, ਪਤਾ ਨਹੀਂ ਕਿੱਥੇ, ਪਤਾ ਨਹੀਂ ਬਿਦਰ, ਪਤਾ ਨਹੀਂ ਕਿ ਮੈਨੂੰ ਯਾਦ ਨਹੀਂ ਪ੍ਰੋਪਰ, ਉਹ ਡਿਗਰੀਆਂ ਕਰਕੇ ਆਇਆ, ਇੰਨੀਆਂ ਡਿਗਰੀਆਂ ਲਈ ਫਿਰੇ, ਉਹਨੂੰ ਮੈਂ ਨੌਕਰੀ ਲੱਗ ਜਾਣਾ।
ਹੂੰ ਅੱਛਾ ਜੀ।
ਮੈਂ ਉਹਨੂੰ ਪੁੱਛਿਆ ਦਸਾਂ ਗੁਰੂਆਂ ਨਾਂ ਆਉਂਦੇ ਆ? ਕਹਿੰਦਾ ਹਾਂ ਗਿਆਨੀ ਜੀ। ਮੈਂ ਕਿਹਾ ਸੁਣਾ ਦਿਓ। ਕਹਿੰਦੇ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਉਹ ਤੋਂ ਬਾਅਦ ਸਿੱਧੇ ਵੀ ਨਹੀਂ, ਗੁਰੂ ਅਰਜਨ ਦੇਵ ਜੀ, ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ, ਉਹ ਸਿੱਖਾਂ 'ਚ ਜਾ ਵੜਿਆ। ਮੈਂ ਕਿਹਾ ਯਾਰ ਤੂੰ ਐਡੀ ਬੜੀ ਡਿਗਰੀ ਕੀਤੀ, ਤੂੰ ਡਾਕਟਰ ਆ, ਤੇ ਤੈਨੂੰ ਤੇ ਪੰਜਾਂ ਪਿਆਰਿਆਂ ਨੌ ਗੁਰੂ ਦਸਾਂ ਗੁਰੂ ਨੌ ਨਹੀਂ ਪਤਾ, ਪੰਜ ਪਿਆਰੇ ਉਹ ਵੀ ਨਹੀਂ ਪਤਾ। ਕਹਿੰਦਾ ਜੀ ਪ੍ਰੋਪਰ ਨਹੀਂ ਪਤਾ। ਉਹ ਡਿਗਰੀਆਂ ਸਵਾਹ ਦੀਆਂ ਤੁਹਾਡੀਆਂ ਯਾਰ, ਜਾਂ ਤੁਹਾਨੂੰ ਇਤਿਹਾਸ ਹੀ ਨਹੀਂ ਪਤਾ, ਤੁਹਾਡੀ ਪੜ੍ਹਾਈ ਕਾਹਦੀ ਹੈ ਇਹ?
ਜੜ੍ਹਾਂ ਦਾ ਹੀ ਨਹੀਂ ਪਤਾ ਯਾਰ ਆਪਣੀਆਂ ਦਾ।
ਫਿਰ ਲੋਕ ਸਾਡੇ ਲੋਕ ਕਸੂਰਵਾਨ ਨੇ, ਸੱਚ ਜਾਣਿਓ, ਪ੍ਰਚਾਰਕਾਂ ਦਾ ਫੁੱਲ ਜ਼ੋਰ ਲੱਗਿਆ ਹੋਇਆ। ਜਿਹੜੇ ਲੋਕ ਕਹਿੰਦੇ ਨਾ ਪ੍ਰਚਾਰਕ ਗਲਤ ਆ, ਉਹ ਹੱਥ ਖੜਾ ਕਰਕੇ ਦੱਸਣ ਤੂੰ ਘਰ 'ਚ ਕੀ ਦੱਸਿਆ ਬੱਚੇ ਨੂੰ,
ਕੀ ਦੱਸਿਆ, ਸਹੀ ਗੱਲ ਹੈ ਜੀ।
ਤੁਸੀਂ ਕੀ ਦੱਸਿਆ, ਤੁਸੀਂ ਕੀ ਕਰਿਆ ਬੱਚੇ ਲਈ, ਆਪਣੇ ਬੱਚੇ ਲਈ, ਉਹ ਕਿਸੇ ਲਈ ਕੀ ਕਰਨਾ ਯਾਰ? ਤੁਸੀਂ ਤਾਂ ਆਪਣੇ ਲਈ ਨਹੀਂ ਘਰ ਦੱਸ ਸਕਦੇ, ਤੁਸੀਂ ਆਪਣੇ ਨੂੰ ਨਹੀਂ ਘਰੇ ਸਿੱਖਿਆ ਦੇ punjabi ਦੀ, ਗੁਰਮੁਖੀ ਦੀ, ਗੁਰੂਆਂ ਦੀ, ਤੁਹਾਨੂੰ ਪੰਜਾਂ ਪਿਆਰਿਆਂ ਬਾਰੇ ਨਹੀਂ ਘਰੇ ਦੱਸ ਸਕਦੇ, ਹੋਰ ਕੀ ਦੱਸੋਗੇ ਤੁਸੀਂ?
ਬੱਚਿਆਂ ਦੀ ਵੀ ਨਹੀਂ ਗਲਤੀ ਮੰਨ ਸਕਦੇ ਜੀ।
ਬੱਚਿਆਂ ਦੀ ਗਲਤੀ ਤਾਂ ਏ ਜੇ ਮਾਂ ਪਿਓ ਚੰਗੇ ਹੋਣ।
ਹਾਂ, ਮਾਂ ਪਿਓ ਦੱਸਣ ਨਾ ਸਿੱਖੇ।
ਬੱਚੇ ਉਹ ਗਲਤ ਜਿਹੜੇ ਸਤਾਰਾਂ ਅਠਾਰਾਂ ਸਾਲ ਦੇ ਹੋ ਗਏ ਆ, ਉਹਨੂੰ ਕਹਿ ਸਕਦੇ ਆ ਵੀ ਯਾਰ ਤੇਰੀ ਇੰਨੀ ਕਿੱਥੇ ਸੱਤ ਸਾਲ ਤੇ ਨੌ ਸਾਲ ਦੀ ਉਮਰ। ਮੈਂ ਨਾ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ, ਜਦੋਂ ਸਾਡੇ ਕੋਲ ਇੱਥੇ ਦਸ ਸਤਾਰਾਂ ਸਜਾਉਣ ਮੁੰਡੇ ਨੌ- ਨੌਜਵਾਨ ਆ ਜਾਂਦੇ, ਗਿਆਨੀ ਸਾਨੂੰ ਬੰਨ੍ਹ ਦਿਓ। ਮੈਂ ਕਿਹਾ ਨਹੀਂ, ਅਸੀਂ ਦਾੜੀ ਕੱਟੇ ਨੂੰ ਦਸਤਾਰ ਨਹੀਂ ਸਜਾਉਂਦੇ, ਜਿੰਨਾ ਮਰਜ਼ੀ ਜ਼ੋਰ ਲਾ ਲਵੇ ਉਹ।
ਮੈਂ ਇਹ ਵੀ ਕਹਿੰਦਾ ਸੀ ਵੀ ਦਸਤਾਰਾਂ ਦੇ ਲੰਗਰ ਤਾਂ ਹੋਰ ਵੀ ਲੱਗਦੇ ਨੇ, ਤੁਹਾਡੇ ਇੱਕ ਵਿਲੱਖਣ ਗੱਲ ਦੇਖੀ ਆ ਕਿ ਤੁਸੀਂ ਪਹਿਲਾਂ ਇੱਕ ਵਾਅਦਾ ਲੈਂਦੇ ਹੋ ਕਿ ਦਾੜਾ ਤੇ ਕੇਸ ਮਤਲਬ ਕਟਵਾਉਣਗੇ ਨਹੀਂ, ਕਤਲ ਨਹੀਂ ਕਰਵਾਉਣਗੇ।
ਹਾਂ ਭਾਈ ਸਾਹਿਬ ਜੀ, ਅਸੀਂ ਪੂਰਾ ਐਡਰੈਸ ਲਿਖਦੇ ਹਾਂ, ਮਗਰੋਂ ਉਹਨੂੰ ਫੋਨ ਕਰਦੇ ਹਾਂ। ਮੈਂ ਤੁਸੀਂ ਤੁਹਾਡੇ ਚੈਨਲ ਰਾਹੀਂ ਪੂਰਾ ਜੀ ਪੂਰਾ ਪੂਰਾ ਉਹਨਾਂ ਦਾ ਮਗਰੋਂ WhatsApp number ਸਾਰਾ ਮੈਂ ਮਗਰੋਂ ਫੋਨ ਕਰਦਾ ਵੀ ਠੀਕ ਆ, ਜੇ ਡੋਲ ਦਾ ਭਾਈ ਤੇਰੇ ਘਰੇ ਆ ਜਾਂਦੇ ਆ।
ਅੱਛਾ ਜੀ, ਫੋਲੋ ਅਪ ਵੀ ਪੂਰਾ ਰੱਖਦੇ ਹੋ ਜੀ?
ਅੱਬਲਾਂ ਦਾ ਮਾਹਰ ਦੀ ਕਿਰਪਾ ਇੱਥੇ ਇਹੋ ਜਿਹਾ ਐਨ ਪੱਕਾ ਕਰਾ ਕੇ ਵੀ ਦੇਖ ਲਾ, ਜੇ ਬੇਸ਼ੱਕ ਚਲੇ ਜਾ, ਸਾਨੂੰ ਨਹੀਂ ਤੂੰ ਮੁੜ ਜਵੇਂ ਨੇ, ਜੇ ਜਾ ਕੇ ਨਾਈ ਦੀ ਬਹਿਣਾ ਦਸਤਾਰ ਬੰਨ੍ਹ ਕੇ, ਜੇ ਜਰਦਾ ਬੀੜੀ ਮਣਨਾ, ਉਹ ਕੀ ਫਾਇਦਾ ਯਾਰ।
ਅੱਛਾ ਜੀ। ਨਹੀਂ, ਵੱਡੀ ਗੱਲ ਹੈ ਜੀ, ਉਰੋਂ ਦਸਤਾਰ ਸਜਾ ਕੇ ਭੇਜ ਦਈਏ, ਘਰੇ ਜਾ ਕੇ ਪੇਟੀ 'ਚ ਪਈ ਹੋਵੇ।
ਹਾਂ ਨਹੀਂ, ਅਸੀਂ ਪਹਿ- ਪਹਿਲਾਂ ਕਹਿੰਦੇ ਆ ਵੀ ਭਾਈ ਬੰਨੀ ਨਾ, ਇਹੋ ਜਿਹਾ ਪਾਪ ਨਾ ਕਰੀ, ਗੁਰੂ ਘਰ ਖੜਾ, ਅੱਗੇ ਕਿੰਨੇ ਕੰਮ ਚੱਲਦੇ ਆ, ਅੱਗੇ ਕਿੰਨੇ ਕੁ ਸੁਖੀ ਆ, ਉਹ ਹੋਰ ਦੁੱਗਣਾ ਪਾਪ ਲਿਜਾਵੇਂ। ਅਗਲਾ ਡਰ ਜਾਂਦਾ, ਅਗਲਾ ਨਹੀਂ ਜੀ ਕੋਈ ਸੋਚੂਗਾ, ਮੈਂ ਸੋਚ ਲਈ।
ਸੋਚੀ ਚੱਲ ਸਾਨੂੰ ਕੀ ਗੱਲ ਆ। ਹਾਂ, ਜਿਹੜੇ ਕਹਿੰਦੇ ਆ ਗਿਆਨੀ, ਕਈ ਇਹੋ ਜਿਹੇ ਵੀ ਆਏ ਭਾਈ ਸਾਹਿਬ ਜਿਹੜੇ ਸਾਨੂੰ ਕਿਹਾ ਰੋਣ ਲੱਗੇ।
ਆਉਂਦੇ ਆਉਂਦੇ ਵੀ ਨੇ ਜੀ।
ਹਾਂਜੀ ਹਾਂ, ਰੋਣ ਲੱਗ ਜਾਂਦੇ ਅੰਦਰੋਂ ਵੀ ਗਿਆਨੀ ਜੀ ਅੱਜ ਨਾ ਖਾਲੀ ਮੋੜ ਦਿਓ ਵੀ ਅਸੀਂ ਮੁੜ ਕੇ। ਉਹ ਨੌਜਵਾਨ ਅੱਜ ਮੇਰੇ ਨਾਲ ਸੋਸ਼ਲ ਮੀਡੀਆ ਜੁੜੇ ਹੋਏ ਆ, ਜਿਨ੍ਹਾਂ ਦੇ ਮਹਾਰਾਜ ਦੀ ਬਹੁਤ ਕਿਰਪਾ ਪਾਤਸ਼ਾਹ ਦੀ, ਇੰਨੇ ਨੌਜਵਾਨ ਸੋਸ਼ਲ ਮੀਡੀਆ ਜੁੜੇ ਹੋਏ ਆ। ਗਿਆਨੀ ਜੀ ਚੜ੍ਹਦੀ ਕਲਾ 'ਚ ਆ। ਅੱਜ ਇੱਕ ਹੀ ਆ ਬੇਟ ਪਿੰਡ ਤੋਂ ਨੌਜਵਾਨ ਆਇਆ, ਉਹਨੇ ਇੱਥੇ ਹੀ ਹੋਣਾ ਬਾਣਾ ਪਾਇਆ ਜੀ ਨੀਲਾ ਤੇ ਇਹ ਕੱਚੇ ਮਾਛੀਵਾੜੇ ਦਾ ਮੇਰੇ ਖਿਆਲ ਨਾਲ।
ਅੱਛਾ ਜੀ,
ਉਹ ਇੱਥੇ ਲੰਗਰ ਵੀ ਲਾਉਂਦੇ ਮਾਛੀਵਾੜਾ ਸਾਹਿਬ ਆਪਣੇ। ਉਹ ਕਹਿੰਦਾ ਗਿਆਨੀ ਜੀ, ਕਹਿੰਦਾ ਮੈਨੂੰ ਪਛਾਣਿਆ? ਮੈਂ ਨਹੀਂ। ਕਹਿੰਦਾ ਮੈਂ ਉਹ ਆ ਜਿਹਨੂੰ ਤੁਸੀਂ ਬਾਂਹ ਤੋਂ ਫੜ ਕੇ ਕਿਹਾ ਸੀ ਵੀ ਜਵਾਨਾ ਦਾੜ੍ਹੀ ਨਹੀਂ ਕਟਾਉਣੀ। ਕਹਿੰਦਾ ਮੈਂ ਮਨ 'ਚ ਲਿਆ, ਤੁਸੀਂ ਸਾਹਿਬਜ਼ਾਦਿਆਂ ਬਾਰੇ ਮੈਨੂੰ ਦੱਸਿਆ। ਕਹਿੰਦਾ ਜੀ ਮੈਂ ਉਹ ਅੱਜ ਦੇਖੋ ਅੱਜ ਮੇਰਾ ਅੰਮ੍ਰਿਤ ਛਕਿਆ ਹੋਇਆ, ਮੈਨੂੰ ਬਹੁਤ ਸਕੂਨ ਹੋਇਆ। ਮਹਾਰਾਜ ਜੇ ਹਜ਼ਾਰ ਨਹੀਂ ਤਾਂ ਦਸ ਹੀ ਸਹੀ ਮਹਾਰਾਜ, ਅਸੀਂ ਗਰੀਬ ਆ, ਕੋਈ ਗੱਲ ਨਹੀਂ, ਜਿੰਨੇ ਕੁ ਜੋਗੇ ਹੈਗੇ ਆ ਤੂੰ ਰਹਿਮਤ ਕਰੀ ਦਾਤਿਆ, ਲੱਗੇ ਰਹਾਂਗੇ। ਹਾਂਜੀ।
ਕੋਈ ਅੱਗੇ ਕੋਈ ਸੋਚ ਹੈ, ਕੋਈ ਸੁਪਨਾ, ਕੋਈ ਇੱਦਾਂ ਦਾ ਉਪਰਾਲਾ ਕਰਨਾ ਚਾਹੁੰਦੇ ਹੋ ਜਿਹੜਾ ਆਪਣੀ ਸੋਚ ਦੇ ਵਿੱਚ ਹਾਲੇ ਫਾਈਨੈਂਸ਼ੀਅਲੀ ਕੰਡੀਸ਼ਨ ਕਰਕੇ ਜਾਂ ਕਿਸੇ ਹੋਰ ਕਾਰਨਾਂ ਕਰਕੇ ਹਾਲੇ ਉਹ ਮਤਲਬ ਇੰਪਲੀਮੈਂਟ ਨਾ ਕਰਕੇ ਕੀਤਾ ਜਾ ਸਕਿਆ ਹੋਵੇ?
ਸੋ ਚਲੋ ਮਹਾਰਾਜ, ਕਈ ਵਾਰੀ ਇਕੱਲਿਆਂ ਹੁੰਦਾ ਮੈਂ ਸੋਚਦਾ ਹੁੰਦਾ ਵੀ ਮਨਾ ਮਰ ਜਾਣਾ ਇੱਕ ਦਿਨ ਯਾਰ, ਨਹੀਂ ਜੀਣਾ ਮਰ ਜਾਣਾ। ਜੇ ਕੌਮ ਲਈ ਸ਼ਹੀਦ ਕੁਰਬਾਨੀਆਂ ਕਰ ਗਏ, ਤੁਹਾਡੀ ਗੱਲ ਤੋਂ ਗੱਲ ਕਰ ਰਿਹਾ, ਜੇ ਉਹ ਕੁਰਬਾਨੀ ਆਪਣੀਆਂ ਇੰਨੀਆਂ ਕੁਰਬਾਨੀਆਂ ਕਰਕੇ ਅਸੀਂ ਦੇਣ ਨਹੀਂ ਦੇ ਸਕਦੇ, ਅਸੀਂ ਇੰਨਾ ਵੀ ਨਹੀਂ ਕਰ ਸਕਦੇ ਕੌਮ ਲਈ ਘਰ ਘਰ ਜਾ ਕੇ ਪ੍ਰਚਾਰ ਕਰ ਸਕੀਏ। ਮੈਂ ਖੇਤੀਬਾੜੀ ਵਾਲਾ ਬੰਦਾ ਜੀ, ਮੈਨੂੰ ਐ ਨਾ ਦੇਖੋ ਚੋਲਾ ਆਇਆ ਪਾਇਆ ਤੇ ਖੇਤ 'ਚ ਮੈਨੂੰ ਤੁਸੀਂ ਪਛਾਣ ਨਹੀਂ ਸਕਦੇ, ਮੈਂ ਖੇਤੀਬਾੜੀ ਵਾਲਾ ਮਾਰ ਬੰਦਾ ਜੇ। ਪਰ ਮੈਂ ਸਿੰਘਾਂ ਸਾਰਿਆਂ ਨੂੰ ਕਹਿੰਦਾ ਆਪਣਿਆਂ ਨੂੰ, ਯਾਰ ਜੇ ਆਪਾਂ ਜਿੰਨਾ ਕੁ ਪੜ੍ਹੇ ਆ, ਜਿੰਨੀ ਕੁ ਨੌਲੇਜ ਆ, ਆਪਾਂ ਵੰਡੀਏ। ਜਾਂ ਅੱਜ ਤੇ ਇਤਿਹਾਸ ਸਾਡੇ ਸਾਹਮਣੇ ਆ, ਅੱਜ ਦੇਖੋ ਕਿੰਨਾ ਲਿਟਰੇਚਰ ਆ, ਇਹ ਭਰਿਆ ਪਿਆ, ਇਹ 'ਚ ਹੀ ਪੜ੍ਹ ਕੇ ਅਸੀਂ ਬੱਚਿਆਂ ਨੂੰ ਪਾਲਣਾ ਹਾਂਜੀ। ਉਹ 'ਚ ਇੰਨਾ ਕੰਮ ਹੀ ਨਹੀਂ ਕਰ ਸਕਦੇ। ਮਹਾਰਾਜ ਨੇ ਕਿਰਪਾ ਕੀਤੀ। ਸੋਚ ਤਾਂ ਇਹ ਆ ਹੁਣ ਵੀ ਗੁਰੂ ਸਾਹਿਬ ਕਿਰਪਾ ਕਰਨ ਕਿ ਵੱਡੇ ਨਾਮ ਬੱਚਿਆਂ ਨੂੰ ਰੱਖੇ ਜਾਣ ਤੇ ਪਿੰਡ ਪਿੰਡ ਜਾ ਕੇ ਤੇ ਪੜ੍ਹਾਇਆ ਜਾਵੇ, ਬੱਚਿਆਂ ਨੂੰ ਦੱਸਿਆ ਜਾਵੇ। ਪਰ ਇਹਦੇ ਲਈ ਇੱਕ ਪ੍ਰੋਬਲਮ ਆ ਰਹੀ ਆ, ਤੁਸੀਂ ਬਹੁਤ ਸੋਹਣੀ ਗੱਲ ਕਰੀ ਆ। ਇਹ ਪ੍ਰੋਬਲਮ ਇਹ ਆ ਰਹੀ ਆ ਘੜਾਮ ਚੌਧਰੀਆਂ ਦੀ, ਕਮੇਟੀ ਵਾਲਿਆਂ ਦੀ। ਅਸੀਂ ਕਹਿੰਦੇ ਆ ਯਾਰ ਬਹੁਤ ਤਕੜੇ ਵਿਦਵਾਨ ਆ ਜੀ, ਰੱਬੇ ਬਖਸ਼ੇ।
ਉਹ ਬਹੁਤ ਨੇ ਵਿਦਵਾਨ ਬਹੁਤ ਨੇ।
ਮੈਂ ਤੇ ਉਹਨਾਂ ਨੂੰ ਕਹਿੰਦਾ ਹੁੰਦਾ ਯਾਰ ਤੁਹਾਡੇ ਤੋਂ ਕੁਛ ਨਹੀਂ ਲੈਂਦੇ, ਤੁਹਾਤੋਂ ਸਿਰਫ ਦੋ ਪ੍ਰਸ਼ਾਦੇ ਪਿੰਡ ਦੇ ਕਿਸੇ ਬੰਦਾ ਛਕਾ ਦੇਵੇ ਸਾਨੂੰ, ਤੁਹਾਡਾ ਕੋਈ ਜੇ ਉਹ ਵੀ ਨਹੀਂ ਤੇ ਅਸੀਂ ਉਹ ਵੀ ਕਿਸੇ ਘਰ ਜਾ ਕੇ ਮੰਗ ਕੇ ਛਕ ਲਾਂਗੇ। ਪਰ ਇੱਦਾਂ ਕਦੇ ਨੌਬਤ ਨਹੀਂ ਆਈ। ਗੁਰਸਿੱਖ ਬਹੁਤ ਪਿੰਡਾਂ 'ਚ ਹੁੰਦੇ ਆ ਮਹਾਰਾਜ ਦੀ ਕਿਰਪਾ ਨਾਲ। ਪਰ ਯਾਰ ਤੁਸੀਂ ਕੈਂਪ ਤਾਂ ਲਵਾਓ, ਤੁਸੀਂ ਸਾਡੇ ਨਾਲ ਹੈਲਪ ਤਾਂ ਕਰਾ ਦਿਓ। ਇੰਨੀਆਂ ਬਿਲਡਿੰਗਾਂ ਤੁਸੀਂ ਖੜੀਆਂ ਕਰੀਆਂ, ਕਰੋ ਦੁੱਗਣੀਆਂ ਕਰੋ, ਮਹਾਰਾਜ ਦਾ ਘਰ ਆ, ਮੈਂ ਕਹਿੰਦਾ ਬਣਾਉਣੀਆਂ ਚਾਹੀਦੀਆਂ। ਪਰ ਆਹ ਬਿਲਡਿੰਗ ਬਹੁਤ ਜ਼ਰੂਰੀ ਆ ਸਾਡੀ ਜਨਰੇਸ਼ਨਲ, ਸਾਡੇ ਬੱਚੇ।
ਸਹੀ ਗੱਲ।
ਇਹ ਇਹ ਮਨ 'ਚ ਖਿਆਲ ਆ ਜੀ, ਮਹਾਰਾਜ ਪੂਰਾ ਕਰਾ ਦੇਣ। ਜਿਹੜੀ ਮ- ਗੱਲ ਦੂਜੀ ਕਰਦੇ ਹੋ ਤੁਸੀਂ, ਹਾਂ ਠੀਕ ਆ, ਹਜੇ ਅਸੀਂ ਗਰੀਬ ਆ, ਜਿੰਨੇ ਕੁ ਹੈਗੇ ਆ ਮਹਾਰਾਜ ਨੇ ਉਨੇ ਕੁ ਅਮੀਰ ਰੱਖੇ ਹੋਏ ਆ, ਪਰ ਵੱਡੇ ਕਾਰ ਲਈ ਜਿਵੇਂ ਜਿਵੇਂ ਸੰਗਤ ਕਿਰਪਾ ਕਰੂਗੀ ਚੱਲੀ ਜਾਵਾਂਗੇ ਜੀ। ਹਾਂਜੀ,
ਧੰਨਵਾਦ ਜੀ ਬਹੁਤ ਬਹੁਤ। ਬਾਕੀ ਜਦੋਂ ਇਨਾਮ ਵੰਡ ਸਮਾਰੋਹ ਹੋਇਆ ਉਹ ਵੀ ਜ਼ਰੂਰ ਇਸੇ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਸੋ ਬਣੇ ਰਹਿਣਾ ਵੀਡੀਓ ਦੇ ਨਾਲ ਜੀ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ। ਅਸੀਂ ਨਾ ਕੱਲ ਇੱਕ ਮਿੰਟ ਸਵਾਲ ਕੀਤੇ ਸੀ ਕੱਲ, ਤੇ ਕਈ ਕਹਿੰਦੇ ਨੇ ਕਮੈਂਟਾਂ ਦੇ ਵਿੱਚ ਵੀ ਜਿਹੜੀ ਆਪਣੀ ਐਸ ਜੀ ਪੀ ਸੀ ਆ ਜਾਂ ਹੋਰ ਸੰਸਥਾਵਾਂ ਨੇ ਵੀ ਉਹ ਪ੍ਰਚਾਰ ਨਹੀਂ ਕਰਦੀਆਂ, ਪਰ ਅਸੀਂ ਦੇਖ ਰਹੇ ਹਾਂ ਕਿ ਕਿਤਾਬਾਂ ਭਰੀਆਂ ਪਈਆਂ ਨੇ। ਕਿੰਨੇ ਕੁ ਲੋਕ ਆਉਂਦੇ ਨੇ ਤੁਹਾਡੇ ਤੋਂ ਕਿਤਾਬਾਂ ਮੰਗਦੇ ਨੇ?
ਕਿਤਾਬਾਂ ਆਪਣੇ ਇੱਕ ਕੌਮ ਦੀ ਤਰਾਸਦੀ ਆ ਕਿ ਆਪਣੇ ਜਿਹੜੀ ਸਿੱਖ ਕੌਮ ਆ, ਆਪਣੇ ਫ੍ਰੀ ਵਾਲੇ ਤਾਂ ਜ਼ਿਆਦਾ ਭਾਲਦੇ ਆ, ਪਰ ਜਿਹੜੀ ਗਿਆਨਵਾਨ ਚੀਜ਼ ਆ ਜਿਹੜੀ ਲੈਣੀ ਆ, ਉਹ ਹਰੇਕ ਚੀਜ਼ ਆ ਕੇ ਪੁੱਛਦੇ ਆ, ਇਹ ਫ੍ਰੀ ਆ ਲਿਟਰੇਚਰ, ਇਹ ਫ੍ਰੀ ਆ ਲਿਟਰੇਚਰ।
ਹਾਂ
ਸ਼੍ਰੋਮਣੀ ਕਮੇਟੀ ਫ੍ਰੀ ਵੀ ਦਿੰਦੀ ਆ ਤੇ ਲਿਖਤੀ ਇਹ ਦੂਜੇ ਲੋਟ ਵੀ ਦਿੰਦੀ ਆ ਜਿਹੜੀਆਂ ਕਿਤਾਬਾਂ ਨੇ।
ਹਾਂ, ਉਹ ਕਦਰ ਬੰਦਾ ਤਾਂ ਹੀ ਕਰਦਾ, ਕਹਿੰਦੇ ਹੁਣ ਫ੍ਰੀ ਥਾਲੀਆਂ ਵਾਲਾ ਚਲਾਇਆ ਹੋਇਆ ਸਿਸਟਮ ਤੁਸੀਂ ਦੇਖਿਆ ਹੋਵੇਗਾ, ਚ ਰੋਟੀ ਦਸ ਰੁਪਈਏ ਚ ਨਾ ਦਿੰਦੇ ਨੇ, ਪੰਜ ਰੁਪਈਏ ਚ।
ਕਦਰ, ਹਾਂ ਕਦਰ ਜੇ।
ਉਹ ਪੰਜ ਰੁਪਏ ਦਸ ਰੁਪਏ ਰੱਖਣ ਦਾ ਮਤਲਬ ਇਹੀ ਹੁੰਦਾ, ਇੱਕ ਤਾਂ ਆਤਮ ਸਨਮਾਨ ਬਣਿਆ ਰਹੇ, ਇੱਕ ਬੰਦਾ ਕਦਰ ਕਰੇ ਉਹ ਚੀਜ਼ ਦੀ, ਹਨਾ।
ਬਿਲਕੁਲ ਜੀ ਬਿਲਕੁਲ, ਇਹੀ ਗੱਲ ਆ।
ਤੇ ਮਤਲਬ ਨੌਜਵਾਨ ਆਉਂਦੇ ਨੇ ਤੁਹਾਡੇ ਕੋਲ?
ਨੌਜਵਾਨ ਬਹੁਤ ਘੱਟ ਆਉਂਦੇ ਨੇ, ਘੱਟ ਆਉਂਦੇ, ਆਉਣੇ ਚਾਹੀਦੇ ਨੇ।
ਘੱਟ ਆਉਂਦੇ ਨੇ, ਆਉਣੇ ਚਾਹੀਦੇ ਨੇ ਭਾਈ। ਸੋ ਤੁਸੀਂ ਦੇਖ ਕੇ ਲਿਆ ਕਿ ਕਮੇਟੀਆਂ ਵੀ ਕਿਤੇ ਨਾ ਕਿਤੇ ਆਪਣੇ ਵੱਲੋਂ ਪੂਰੀ ਡਿਊਟੀ ਕਰ ਰਹੀਆਂ ਨੇ, ਸੋ ਮਾਪਿਆਂ ਤੇ ਬੱਚਿਆਂ ਦੀ ਇਸ ਸਮੇਂ ਜ਼ਿੰਮੇਵਾਰੀ ਜ਼ਿਆਦਾ ਬਣਦੀ ਆ ਜੇਕਰ ਆਪਣਾ ਪ੍ਰਚਾਰ ਹੋਰ ਜ਼ਿਆਦਾ ਵਧਾਉਣਾ ਚਾਹੁੰਦੇ ਆ ਜੀ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਿਓ। ਧੰਨਵਾਦ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਾਛੀਵਾੜੇ ਜੰਗਲਾਂ 'ਚ ਚਰਨ ਪਾ ਕੇ ਤਾਰਿਆ, ਵੀ ਜਿੱਥੇ ਜੰਡ ਥੱਲੇ ਮਹਾਰਾਜ ਨੇ ਆਰਾਮ ਕੀਤਾ ਤੇ ਖੂਹ ਤੇ ਪੰਜਾਂ ਬਾਣੀ ਦਾ ਨਿਤਨੇਮ ਕੀਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹ ਮਹਾਨ ਸਥਾਨ ਆ ਇਹ, ਤੇ ਜਿਹਦੇ ਬਾਰੇ ਬਹੁਤ ਕਵੀ, ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਗਾਉਂਦੇ ਆ ਕਿ ਮਾਛੀਵਾੜੇ ਜੰਗਲਾਂ ਸੌ ਮਹਾਰਾਜ ਦਇਆ ਕਰਨ ਜੀ। ਜਿਹੜੇ ਬੱਚੇ ਸਾਡੇ ਕੋਲ ਪੇਪਰ ਦੇ ਕੇ ਗਏ ਆ, ਜਿਹੜੇ ਵਧੀਆ ਨਿਕਲੇ ਆ, ਪਰ ਖਿਮਾ ਕਰਨਾ, ਮੈਂ ਵੇਖ ਰਿਹਾ ਸੀ ਕਿ ਬਹੁਤ ਬੱਚੇ, ਬੀਬੀਆਂ, ਭੈਣਾਂ ਜਿਹੜੀਆਂ ਆਈਆਂ ਸੀ, ਧੁੱਪਾਂ ਬਹੁਤ ਆ, ਮੈਂ ਫਿਰ ਵੀ ਬੇਨਤੀ ਕਰਦਾ ਛੋਟੇ ਸ਼ਬਦਾਂ 'ਚ ਵੀ ਬਹੁਤ ਘੱਟ ਸਾਡੇ ਆਪਣੇ ਸਿੱਖਾਂ ਨੂੰ ਸਾਨੂੰ ਸਿੱਖੀ ਦਾ ਇਤਿਹਾਸ ਨਹੀਂ ਪਤਾ। ਗੁਰਪ੍ਰੀਤ ਕੌਰ ਸਨ ਆਫ ਜੋਗਾ ਸਿੰਘ, ਪਿੰਡ ਜੱਸੋਵਾਲ ਤੋਂ। ਹਾਂਜੀ, ਪਾ ਲਿਆਓ ਚੱਕ ਕੇ। ਭਾਈ ਸਾਹਿਬ ਆ ਜਾਓ, ਜਸਵੀਰ ਸਿੰਘ ਜੀ ਆ ਜਾਓ। ਆ ਤਾਂ ਬੇਟੇ ਇੱਥੇ ਆ ਪੁੱਤ, ਬੱਚੇ ਕੋਈ ਫੋਟੋਆਂ ਸਿੰਘ ਖਿੱਚ ਲਿਓ। ਆ ਪੇਪਰ ਫੜੋ। ਬੋਲੇ ਸੋ ਨਿਹਾਲ। ਅੱਗੇ ਬੱਚਾ ਜੀ ਸਾਡੇ ਕੋਲ ਗੁਰਲੀਨ ਕੌਰ, ਗੁਰਲੀਨ ਕੌਰ, ਵਿਕਰਮਜੀਤ ਸਿੰਘ ਤੇਰੇ ਫਾਦਰ ਦਾ ਨੇਮ ਕੀ ਲਿਖਿਆ ਹੈ? ਹੈ ਹਾਂ, ਫਿਰ ਮੈਂ ਵੀ ਪੁੱਛਿਆ ਨਾ। ਮਾਚ ਆ ਜਾਓ ਭਾਈ ਸਾਹਿਬ ਜੀ, ਤੁਸੀਂ ਕਿਸੇ ਨੂੰ ਮੋਬਾਈਲ ਦੇ ਦਿਓ। ਹਾਂ, ਤੁਸੀਂ ਪਿੱਛੇ ਹਟੋ ਬੱਤ ਵਿੱਚ ਇੱਕ ਸਾਈਡ ਤੇ ਹੋ ਜਾਓ ਨਾ ਇੱਥੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਤੈਨੂੰ ਪੇਪਰ ਤੇਰਾ।
ਹੋ ਗਿਆ ਜੀ। ਹਾਂਜੀ, ਅੱਗੇ ਜੀ ਬੱਚਾ ਇਹ ਪਵਨਪ੍ਰੀਤ ਕੌਰ, ਬੁਰਜ ਪੁਆਧ ਤੋਂ ਪਵਨਪ੍ਰੀਤ ਕੌਰ, ਉਹਦੇ ਮਾਤਾ ਪਿਤਾ ਨੂੰ ਬੇਨਤੀ ਨਾਲ ਆ ਜਾਣ। ਆ ਲੈ ਪੁੱਤ, ਕੋਈ ਕੋਈ ਇੱਥੇ ਖੜ ਜਾਓ ਭੈਣੇ, ਤੁਸੀਂ ਸਾਰਿਆਂ ਦੀ ਕਰ ਦਿਓ ਇਕੱਠੀ। ਬੋਲੇ ਸੋ ਨਿਹਾਲ। ਮਨਪ੍ਰੀਤ ਕੌਰ ਜੀ, ਮਨਪ੍ਰੀਤ ਕੌਰ ਸਮਰਾਲੇ ਤੋਂ, ਆ ਜਾ ਪੁੱਤ। ਵਧੀਆ ਤੇਰੇ ਪੇਪਰ, ਕੋਈ ਪੇਪਰ ਵਧੀਆ ਕਰਿਆ ਤੂੰ ਪੁੱਤ, ਕੋਈ ਗੱਲ ਨਹੀਂ, ਪਰ ਫਿਰ ਵੀ ਮਿਹਨਤ ਜ਼ਿਆਦਾ ਕਰੀ। ਬੋਲੇ ਸੋ ਨਿਹਾਲ। ਅੱਗੇ ਫਤਿਹ ਸਿੰਘ ਜੀ ਆਇਆ ਵੀ, ਬੜਾ ਖਿੱਚ ਕੇ ਕੋਈ ਕਹੇ ਚੱਲ ਮੈਂ ਕੋਈ ਗੱਲ ਨਹੀਂ, ਕਾਹਨੂੰ ਹੁਣ ਠੀਕ ਦਿੰਦੇ ਆ, ਕੰਮ ਕਿਹੜਾ ਹੀ ਆ ਪਰ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਹੁਣ ਬੱਚੇ ਜਿਹੜੇ ਆ ਸਾਡੇ ਕੋਲ, ਉਹ ਮੈਂ ਨਾਮ ਲੈਣ ਲੱਗਿਆ ਬੱਚਿਆਂ ਦੇ ਜਿਹੜੇ ਵਧੀਆ, ਜਿਨ੍ਹਾਂ ਨੇ ਪੇਪਰ ਵੀ ਵਧੀਆ ਕਰਿਆ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਇਨਾਮ ਵੀ ਜਿਹੜੇ ਆ ਉਹ ਵਧੀਆ ਦਿੱਤੇ ਜਾ ਰਹੇ ਆ।
ਹਾਂਜੀ, ਕੋਈ ਘਰੇ ਚਲ ਗਿਆ ਕਰਦਾ ਪੁੱਛਣਾ, ਮੈਂ ਖਬਰ ਕਰ ਲਵਾਂ।
ਜਿਹੜਾ ਬੱਚਾ ਤੀਜੇ ਨੰਬਰ ਤੇ ਹੈ ਜੀ, ਪਿੱਛੋਂ ਥੱਪੜ ਨੂੰ ਆਉਂਦੇ ਆ, ਕੋਈ ਗੱਲ ਨਹੀਂ। ਹਾਂਜੀ, ਅ ਅਰਸ਼ਪ੍ਰੀਤ ਕੌਰ ਮੇਰੇ ਖਿਆਲ ਨਾਲ, ਪਿਤਾ ਨਾਮ ਗੁਰਚਰਨ ਸਿੰਘ, ਉਮਰ ਬਾਰਾਂ ਸਾਲ। ਆ ਜਾ ਪੁੱਤ ਓਏ, ਸਾਈਕਲ ਤਾਰਿਓ ਭਾਈ ਸਾਹਿਬ, ਇੱਕ ਸਾਈਕਲ ਤਾਰ ਦਿਓ ਜਤਿੰਦਰ ਸਿੰਘ ਜੀ।
ਖਾਲਸਾ ਜੀ, ਖਾਲਸਾ ਜੀ, ਨਾਮ ਬੋਲ ਦਿਓ, ਤਿੰਨੇ ਬੱਚੇ ਇਕੱਠੇ ਹੀ ਦੇ ਦਿਓ, ਇਕੱਠੇ ਹੀ ਦੇ ਦਿਓ, ਸ਼ਾਰਟ ਇਕੱਠੇ ਹੀ ਲੈ ਲਾਂਗੇ।
ਹਾਂਜੀ, ਇਕੱਠੀ ਦੇ ਦਈਏ ਵੀ, ਇਕੱਠੀ ਦੇ ਦਈਏ। ਆ ਮੈਂ ਕਾਪੀ ਦੇ ਦਿਓ ਪਹਿਲਾਂ, ਕਾਪੀ ਪੈਨ ਦਿਓ, ਫਿਰ ਇਕੱਠੀ ਦੇ ਦਿੰਦੇ ਸਾਰਿਆਂ ਨੂੰ, ਹੈ ਨਾ?
ਇਕੱਠੇ ਹੀ ਦੇ ਦਿਓ ਇਹ ਇਕੱਠੇ ਹੀ।
ਠੀਕ ਹੈ ਜੀ। ਇਹ ਮੈਂ ਪੈਸੇ ਨਾ ਬੋਲ ਦਿੰਦਾ।
ਹਾਂ, ਥੱਲੇ ਰੱਖ।
ਆ ਪੁੱਤ ਤਿੰਨੇ ਖੜੇ ਕਰ ਲਓ, ਜਿਹੜਾ ਰੰਗ ਤੁਸੀਂ ਦੇਖ ਲਿਆ ਕਿਹੜਾ ਚੁਆਇਸ ਆ ਤੇਰਾ।
ਤਿੰਨੇ ਹੀ ਖੜੇ ਕਰ ਦਿਓ।
ਓਕੇ, ਟੱਕਰਦਾ ਨਹੀਂ ਹੈ? ਆਹ ਵਾਲਾ ਲੈਣਾ, ਫੜ ਫਿਰ, ਸਾਈਕਲ ਦੀ ਜਾਂਦੀ ਹੈ ਇਹ। ਖੜੇ ਕਰੋ ਫਿਰ ਦੇਖਦੇ ਆ, ਕੋਈ ਨਹੀਂ। ਹਾਂਜੀ, ਅੱਗੇ ਆ ਬੱਚਾ ਹੈ ਜੀ ਮਨਜਿੰਦਰ ਸਿੰਘ, ਦੂਏ ਨੰਬਰ ਦੇ ਮਨਜਿੰਦਰ ਸਿੰਘ, ਪਿਤਾ ਨਾਮ ਕ੍ਰਿਸ਼ਨ ਸਿੰਘ। ਆ ਜਾ ਪੁੱਤ ਓਏ, ਆ ਵੀ ਦੇ ਦਿਓ। ਬੋਲੇ ਸੋ ਨਿਹਾਲ। ਪਹਿਲਾਂ ਚੁਆਇਸ ਤੇਰੀ ਹੋਣੀ ਹੈ ਮਨਜਿੰਦਰ ਸਿੰਘ, ਰੁਕ ਜਾ ਫਿਰ ਦੱਸ ਦੇ, ਇੱਕ ਮਿੰਟ ਰੁਕ ਖੜ ਜਾ ਜੀ। ਹਾਂਜੀ, ਅੱਗੇ ਬੱਚਾ ਜੀ ਸਭ ਤੋਂ ਵਧੀਆ ਮਨਜਿੰਦਰ ਕੌਰ, ਪਿਤਾ ਨਾਮ ਬਲਵਿੰਦਰ ਸਿੰਘ, ਪਿੰਡ ਨਹੀਂ ਲਿਖਿਆ। ਮਨਜਿੰਦਰ ਕੌਰ ਜੀ ਸਭ ਨਾਲੋਂ ਵਧੀਆ ਪੇਪਰ ਕਰਿਆ ਬੱਚੀ ਨੇ ਜੀ ਇਹਨੇ। ਆ ਵੀ ਆ ਪੁੱਤ ਆਪਣਾ ਪੇਪਰ ਫੜ ਤੂੰ, ਤੂੰ ਵੀ ਫੜ ਬਈ, ਆਹ ਫੜ ਪੁੱਤ। ਠੀਕ ਆ, ਓਕੇ। ਹਾਂ, ਹੁਣ ਚੁਆਇਸ ਤੇਰੀ ਆ, ਪਹਿਲਾਂ ਕਿਹੜਾ ਸਾਈਕਲ ਰੰਗ ਲੈਣਾ, ਤੇਰਾ ਨਹੀਂ ਜ਼ਿਆਦਾ, ਪਹਿਲਾਂ ਉਹਦੀ ਆ। ਕਿਹੜਾ ਰੰਗ ਲੈਣਾ ਪੁੱਤ ਤਿੰਨਾਂ ਤਿੰਨਾਂ ਚੋਂ? ਓਕੇ ਹੋ ਗਿਆ। ਹਾਂਜੀ, ਚੱਲ ਵੀ, ਤੇਰਾ ਨਾਮ ਕੀ ਨਾਮ ਬਈ? ਮਨਜਿੰਦਰ ਸਿੰਘ। ਫੋਨ ਬੰਦ ਕਰ ਯਾਰ ਹੁਣ ਤੂੰ। ਤੇਰਾ ਕਿਹੜਾ ਸਾਈਕਲ ਲੈਣਾ? ਉਹਦਾ ਹੋ ਗਿਆ, ਨਹੀਂ ਨਹੀਂ ਉਹਦਾ ਹੋ ਗਿਆ, ਤੇਰਾ ਹੁਣ ਤੂੰ ਦੇਖਣਾ ਹੈ। ਇਹ ਠੀਕ ਆ, ਤੇਰਾ ਪੱਲਾ ਹੋ ਗਿਆ ਹੁਣ। ਹਾਂ, ਹੁਣ ਨਹੀਂ, ਉਹਦਾ ਹੋਣਾ ਹੀ ਏਦਾਂ।
ਇੱਧਰ ਇੱਧਰ ਆ ਜਾਓ, ਇੱਧਰ ਜਿੱਥੇ ਜਿੱਥੇ।
ਓਕੇ, ਬਾਅਦ ਚ ਜੇ ਮਰਜ਼ੀ ਕਰ ਲਿਓ। ਆਪਣੇ ਸਾਈਕਲਾਂ ਕੋਲ ਖੜੋ।